ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀਆਂ ਕਲਾਂ ਬਖਸ਼ਣ ਜੀ। ਸਾਡੇ ਸਾਰਿਆਂ ਵੱਲੋਂ ਜੀ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ, ਤੇ ਪ੍ਰਮਾਤਮਾ ਕਰੇ ਤੁਹਾਡਾ ਇਹ ਸਾਲ ਬਹੁਤ ਖੁਸ਼ੀਆਂ ਭਰਿਆ ਹੋਵੇ ਤੇ ਜ਼ਿੰਦਗੀ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਆਪਣੀ ਚ ਖੁਸ਼ ਰਹੋ ਤੇ ਕਾਮਯਾਬੀਆਂ ਬਖਸ਼ੇ ਜੀ ਤੁਹਾਨੂੰ। ਆਪਾਂ ਨਵੇਂ ਸਾਲ ਦੇ ਲਈ ਬੱਚਿਆਂ ਨੂੰ ਅੱਜ ਲੈ ਕੇ ਚੱਲੇ ਹਾਂ ਜੀ ਘੁਮਾਉਣ। ਦੇਖਦੇ ਹਾਂ ਜੀ ਕਿੱਥੇ ਜਾਂਦੇ ਆ।
ਹਾਂਜੀ, ਮੇਰੇ ਵੱਲੋਂ ਵੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਹਾਲੇ ਕੋਈ ਕਲੀਅਰ ਨਹੀਂ ਹੈਗਾ ਵੀ ਕਿੱਥੇ ਜਾਣਾ, ਤਾਂ ਜਾਂਦੇ ਜਾਂਦੇ ਰਸਤੇ 'ਚ ਮੂਡ ਬਣਾਵਾਂ ਕਿੱਥੇ ਜਾਣਾ ਕਿੱਥੇ ਨਹੀਂ, ਦਿਖਾਉਣੇ ਤੂੰ ਬਲੌਗ ਵਿੱਚ। ਹਾਂਜੀ, ਹੁਣ ਜਸ਼ਮਨ ਕਹਿੰਦਾ ਮੈਂ ਵੀ ਵਧਾਈਆਂ ਦੇਣੀਆਂ ਨੇ ਨਵੇਂ ਸਾਲ ਦੀਆਂ, ਤੇ ਜਸ਼ਮਨ ਵਧਾਈਆਂ।
ਸਾਰਿਆਂ ਨੂੰ ਮੇਰੇ ਵੱਲੋਂ ਵੀ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ।
Very good.
ਹਾਂਜੀ, ਖਮਾਣੋ ਪਹੁੰਚ ਗਏ ਜੀ ਆਪਾਂ।
ਪੁਲ ਦੇ ਉੱਤੇ,
ਖਮਾਣੋ ਇਸ ਟਾਈਮ ਆਪਾਂ ਦੇਖੋ ਤੇ ਆ ਪੁਲ ਦੇ ਉੱਤੇ ਆ ਜੀ।
ਪੁਲ ਦੇ ਉੱਤੇ ਆ।
ਮੌਸਮ ਵੈਸੇ ਠੀਕ ਜਿਹਾ ਹੀ ਆ। ਸਵੇਰੇ ਸਵੇਰੇ ਤਾਂ ਜਿਵੇਂ ਤੁਹਾਨੂੰ ਪਤਾ ਹੀ ਆ ਮੀਂਹ ਪਿਆ।
ਇੱਧਰ ਘੱਟ ਪਿਆ ਲੱਗਦਾ ਮੈਨੂੰ।
ਕਿੱਥੇ ਕਿੱਥੇ ਮੀਂਹ ਪਿਆ ਦੱਸਿਓ ਜੀ ਕਮੈਂਟ ਕਰਕੇ ਜ਼ਰੂਰ। ਆਪਣੇ ਜਾਣੀ ਜ਼ਿਆਦਾ ਤਾਂ ਨਹੀਂ ਪਿਆ, ਉੱਠਦਿਆਂ ਨੂੰ ਪਿਆ ਹੋਇਆ ਸੀ ਸਵੇਰੇ ਸਵੇਰੇ ਜੀ। ਹੁਣ ਮੌਸਮ ਧੁੰਦ ਜੀ ਹੈਗੀ ਹੈ ਤੇ ਪਾਪਾ ਤਾਂ ਬੱਚੇ ਕਈ ਦਿਨਾਂ ਦੇ ਕਹਿੰਦੇ ਸੀ ਵੀ ਸਾਨੂੰ ਲੈ ਕੇ ਜਾਓ ਪਾਪਾ, ਸਾਰੀਆਂ ਛੁੱਟੀਆਂ ਖਤਮ ਹੋ ਜਾਣੀਆਂ ਨੇ। ਵੀ, ਅਹ, ਇਹ ਕਹਿੰਦੇ ਵੀ ਨਹੀਂ, ਮੌਸਮ ਖਰਾਬ ਆ, ਵੀ ਧੁੰਦ ਬਹੁਤ ਪੈਣ ਲੱਗ ਜਾਂਦੀ ਆ ਤੇ ਲੇਟ ਹੋ ਜਾਂਦੇ ਆ। ਧੁੰਦ ਦਾ ਦੇਖ ਲਓ, ਗੱਡੀਆਂ ਦੀਆਂ ਹਜੇ ਵੀ ਲਾਈਟਾਂ ਚੱਲਦੀਆਂ ਨੇ, ਹਨਾ?
ਹਾਂ, ਆ ਕੇ ਲਾਈਟਾਂ ਚਲਾਈਆਂ ਨੇ।
ਹਾਂਜੀ ਹਾਂ,
ਧੁੰਦ ਵੈਸੇ ਘੱਟ ਅੱਜ ਮੀਂਹ ਕਰਕੇ।
ਮੀਂਹ ਕਰਕੇ, ਪਰ ਫਿਰ ਵੀ ਦੇਖੋ ਦਿਖਦਾ ਨਹੀਂ ਹੈਗਾ ਦੂਰ ਦੂਰ ਤੱਕ ਤਾਂ
ਨਹੀਂ ਨਹੀਂ, ਠੀਕ ਆ ਫੇਰ ਵੀ। ਕੱਲ ਜਾਣੀ ਕੱਲ ਪਰਸੋਂ ਬਹੁਤ ਧੁੰਦ ਰਹੀ ਹੈ, ਜਦ ਆਪਾਂ ਦੋ ਤਿੰਨ ਦਿਨ ਪਹਿਲਾਂ ਜਾਣ ਨੂੰ ਕਹਿੰਦੇ ਸੀ ਨਾ, ਜਦ ਤਾਂ ਪੂਰੀ ਸੰਘਣੀ ਧੁੰਦ ਰਹਿੰਦੀ ਰਹੀ ਆ।
ਹੈ। ਹਾਂਜੀ ਹਾਂਜੀ ਹਾਂਜੀ,
ਕਿੰਨੇ ਦਾ ਤੇ ਲੋਕ ਕਹਿੰਦੇ ਰਾਤਾਂ ਨੂੰ ਸੱਜਰੇ ਪੈਣ ਲੱਗਦੀ ਸੀ।
ਠੰਡ ਬਹੁਤ ਜ਼ਿਆਦਾ ਜੀ। ਇੱਕ ਤਾਂ ਠ- ਠੰਡ ਵਿੱਚ ਕੱਪੜੇ ਬਹੁਤ ਪਾਉਣੇ ਪੈਂਦੇ ਨੇ, ਹਨਾ?
ਹਾਂ,
ਕਾਫੀ ਕੱਪੜੇ ਹੋ ਜਾਂਦੇ ਨੇ। ਅੱਜ ਤਾਂ ਆਪਣਾ ਹਰਸ਼ਪ੍ਰੀਤ ਸਿੰਘ ਵੀ ਪੱਗ ਨਹੀਂ ਬੰਨ ਕੇ ਆਇਆ। ਹਰਸ਼ਪ੍ਰੀਤ ਸਿੰਘ ਕਹਿੰਦਾ ਅੱਜ ਮੰਮਾ ਚਲੋ ਮੈਂ ਕੈਪ ਲੈ ਜਾਣਾ, ਠੰਡ ਬਹੁਤ ਆ।
ਕੱਪੜੇ ਪਾਏ ਹੋਏ ਨੇ ਗੱਡੀ ਦੇ ਵਿੱਚ ਨਾ, ਫਿਰ ਵੀ ਆ ਹੀਟਰ ਲੱਗਿਆ ਹੋਇਆ ਤਾਂ ਮਾੜਾ ਨਿੱਘਾ ਆ ਰਿਹਾ।
ਹਾਂਜੀ ਹਾਂਜੀ
ਬਾਹਰ ਠੰਡ ਲੱਗੂ ਨਿਕਲਦਿਆਂ ਨੂੰ ਵੀ ਕਾਫੀ।
ਹਾਂਜੀ।
ਹਾਂ, ਰਾਜ
ਹੁਣ ਨਿੰਗਣ ਵਾਲਾ ਭਾਈ ਤੁਹਾਡਾ ਢਾਬਾ ਜਿੱਥੇ ਆਪਾਂ ਆਉਣੇ ਹੁੰਨੇ ਆ ਡਿਨਰ ਕਰਨ।
ਰਾਜ ਰਾਜਾ ਢਾਬਾ।
ਹਾਂਜੀ, ਜਿੱਦਣ ਆਪਾਂ ਫਤਿਹਗੜ੍ਹ ਸਾਹਿਬ ਨੂੰ ਗਏ ਸੀ ਇੱਥੇ ਚ ਗਏ ਸੀ।
ਹਾਂ, ਆਪਾਂ ਇੱਥੇ ਉੱਚੇ ਪਿੰਡ ਤੋਂ ਨਾ ਮੁੜ ਜਾਂਦੇ ਹਾਂ।
ਦੱਸੋ ਜਸ਼ਮਨ ਸਿੰਘ, ਇੱਥੇ ਚ ਗਏ ਸੀ ਨਾ ਆਪਾਂ?
ਹਾਂਜੀ। ਹਾਂਜੀ।
ਤੁਸੀਂ ਅੱਜ ਬੋਲਦੇ ਕਿਉਂ ਨਹੀਂ?
ਜਸ਼ਮਨ ਸਿੰਘ ਆਪਣਾ ਗੱਡੀ ਵਿੱਚ ਬੈਠਦਾ ਹੀ ਜੀ ਥੋੜਾ ਜਿਹਾ ਢਿੱਲਾ ਜਿਹਾ ਹੋ ਜਾਂਦਾ, ਢਿੱਲਾ ਜਿਹਾ ਹੋ ਜਾਂਦਾ ਬੰਦਾ। ਇਹ ਇਹ ਘਰੇ ਐਕਟਿਵ ਇੰਨਾ ਤਾਂ ਰਹਿੰਦਾ ਜੀ ਕਿਉਂਕਿ ਤੁਹਾਨੂੰ ਪਤਾ ਹੀ ਹੈ ਘਰੇ ਇਹਨੂੰ ਸ਼ਰਾਰਤਾਂ ਕਰਨ ਨੂੰ ਮਿਲਦਾ ਜੀ।
ਫਿਰ
ਸਾਈਕਲ ਹੀ ਚੱਕ ਲਈ, ਪਤੰਗ ਚੜਾ ਲਿਆ। ਕੱਲ ਹੀ ਆਪਦੇ ਫਰੈਂਡ ਨਾਲ ਵਲੌਗ ਵਿੱਚ ਤੁਸੀਂ ਦੇਖਿਆ ਹੀ ਹੋ, ਉਹਦੇ ਨਾਲ ਪਤੰਗ ਚੜਾਇਆ ਨੇ। ਪਹਿਲੀ ਵਾਰ ਜੀ ਇਹ ਪਿੰਡ ਵਿੱਚੋਂ ਆਪਣੇ ਪਾਪਾ ਤੋਂ ਪੈਸੇ ਲੈ ਕੇ ਹੱਟੀ ਜਾ ਕੇ ਪਤੰਗ ਲੈ ਕੇ ਆਇਆ ਤੇ ਇਹ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ। ਪਿੰਡ ਵਿੱਚ ਆਪ ਜਾ ਕੇ ਕੋਈ ਚੀਜ਼ ਖਰੀਦ ਕੇ ਲੈ ਕੇ ਆਇਆ, ਪਰ ਆਪਾਂ ਭੇਜਦੇ ਤਾਂ ਹੈ ਨਹੀਂ ਜੀ, ਪਤਾ ਹੀ ਹੈ ਤੁਹਾਨੂੰ ਸਮਾਂ ਜਿਵੇਂ ਇਕੱਲੇ ਬੱਚੇ ਭੇਜਣ ਵਾਲਾ ਹੈ ਨਹੀਂ, ਪਰ ਇਹ ਜਿੱਦ ਨਾਲ ਚਲੇ ਗਿਆ ਸਾਈਕਲ ਤੇ। ਕਿਵੇਂ ਲੱਗਿਆ ਫਿਰ?
ਬਹੁਤ ਵਧੀਆ।
ਪਤੰਗ ਲਿਆ ਵਿਚਾਰੇ, ਉੱਪਰ ਚੜਿਆ ਕੋਈ ਨਹੀਂ ਹੈਗਾ।
ਪਤੰਗ ਲਿਆਏ ਪਰ ਹਵਾ, ਹਾਂਜੀ ਹਾਂਜੀ,
ਕੱਲ ਹਵਾ ਤੇਜ਼ ਸੀਗੀ, ਹਵਾ ਤੇਜ਼ ਕਰਕੇ ਚੜੇ ਨਹੀਂ ਪਤੰਗ ਇਹਨਾਂ ਦੇ ਕੱਲ।
ਚੜਿਆ ਨਹੀਂ ਹੈਗਾ ਹਨਾ, ਫਟ ਗਏ ਉਹ ਵੀ। ਚਲੋ ਇਹਦੇ ਪਾਪਾ ਨੂੰ ਇਹ ਸੀ, ਕਹਿੰਦੇ ਕੋਈ ਗੱਲ ਨਹੀਂ ਵੀ ਖੇਲਦਾ ਬੱਚਾ, ਉਹਦਾ ਮਨ ਆ ਕਰੀ ਜਾਣ ਤੇ ਜੋ ਕਰਦਾ। ਕੱਲ ਇਹਨੇ ਹੋਮਵਰਕ ਵੀ ਨਹੀਂ ਕਰਿਆ। ਹਮ ਵੀ ਕਹਿੰਦੇ ਪਾਪਾ ਕਹਿੰਦੇ ਘੰਟਾ ਕੁ ਲਾ ਲਾ, ਕਹਿੰਦੇ ਨਹੀਂ ਜੀ ਨਹੀਂ ਅੱਜ ਨਹੀਂ,
ਉਹ ਸ਼ਾਮ ਨੂੰ ਠੰਡ ਪਾਉ।
ਮੈਂ ਛੁੱਟੀਆਂ ਵੱਜ ਗਈਆਂ।
ਕਹਿੰਦੇ ਛੁੱਟੀਆਂ ਵੱਧ ਗਈਆਂ।
ਹਾਂ, ਹੁਣ ਪਤਾ ਲੱਗ ਗਿਆ ਛੁੱਟੀ ਵੱਧ ਗਿਆ, ਹੁਣ ਫੇਰ ਕੰਪਲੀਟ ਕਰੂ ਹੋਮਵਰਕ।
ਅੱਛਾ ਹੁਣ ਇਹ ਬੋਰ ਜਿਹਾ ਹੋ ਰਿਹਾ, ਬੋਰ ਹੋ ਗਿਆ ਹੁਣ। ਹਮ ਇਹ ਬੋਰ ਤਾਂ ਵੀ ਹੋ ਜਾਂਦਾ ਜੀ, ਇਹ ਆਪਣੇ ਪਾਪਾ ਨਾਲ ਥੋੜਾ ਜਿਹਾ ਇਕੱਲਾ ਹੀ ਜਾ ਕੇ ਖੁਸ਼ ਰਹਿੰਦਾ ਜਾਂ।
ਗੱਲਾਂ ਜਾ ਕੇ ਨਹੀਂ, ਇਹ ਮੇਰੇ ਨਾਲ ਬੈਠ ਕੇ ਗੱਲਾਂ ਮਾਰਨ ਨੂੰ ਰਹਿੰਦਾ, ਮੂਹਰੇ ਮੇਰੇ ਕੋਲ ਬੈਠਣਾ ਪਸੰਦ ਕਰਦਾ, ਉਹਨੇ ਪਿੱਛੇ ਬੈਠਣਾ ਤਾਂ ਕਰਕੇ ਇਹਨੂੰ ਵਧੀਆ ਲੱਗਦਾ ਹੈਗਾ।
ਹਾਂਜੀ ਹਾਂਜੀ ਹਾਂ, ਨਹੀਂ ਤਾਂ ਮੈਨੂੰ ਪਿੱਛੇ ਬਿਠਾਉਂਦਾ ਹੁੰਦਾ ਜੀ। ਇਹਦੇ ਪਾਪਾ ਤਾਂ ਕਹਿੰਦੇ ਨੇ, ਕਹਿੰਦੇ ਇਹ ਲਾਡ ਨਹੀਂ ਹੈਗਾ ਬੱਚੇ ਨੂੰ ਮੂਹਰੇ ਬਿਠਾਉਣ ਦਾ, ਪਰ ਇਹ ਜਿੱਦੀ ਐਡਾ, ਕਹੂਗਾ ਮੰਮਾ ਤੁਸੀਂ ਪਿੱਛੇ ਬਹਿ ਜਾਓ, ਮੈਂ ਪਾਪਾ ਕੋਲ ਹੀ ਬੈਠਣਾ, ਹੈਨਾ। ਆ ਦੇਖੋ ਜੀ, ਇਹ ਮੇਨ ਰੋਡ ਆ ਜੀ, ਹਾਈਵੇ ਚੰਡੀਗੜ੍ਹ ਨੂੰ ਜਾਂਦਾ ਜੀ ਸਿੱਧਾ ਹੀ। ਟਾਈਮ ਵੀ ਬਹੁਤ ਹੋ ਗਿਆ ਸੀ, ਲੇਟ ਹੋ ਗਏ ਸੀ ਜੀ, ਘਰੋਂ ਹੀ ਤੁਰਨ ਲੱਗੇ।
ਸਮੌਲ ਦੇ ਕੋਲ
ਘਰੋਂ ਹੀ ਤੁਸੀਂ ਉਹਨੂੰ ਤਕਰੀਬਨ ਆਪਾਂ ਨੂੰ ਇੱਕ ਵੱਜ ਗਿਆ ਸੀ,
ਪੂਰੇ
ਡੇਢ ਕੁ ਦਾ ਟਾਈਮ ਆ। ਦੇਖ ਲਓ ਤੁਸੀਂ, ਅਸੀਂ ਕਦ ਗਏ, ਕਦ ਬੱਚਿਆਂ ਨੂੰ ਘੁਮਾਇਆ, ਕਦ ਮੁੜੇ। ਦੇਖੋ ਇਹਦੇ ਪਾਪਾ ਕਹਿੰਦੇ ਨੇ ਹਜੇ ਪਤਾ ਨਹੀਂ ਹੈਗਾ ਵੀ ਕਿੱਥੇ ਜਾਣਾ, ਵੀ ਚੰਡੀਗੜ੍ਹ 'ਚ ਜਾਈਏ ਜਾਂ ਕਿਤੋਂ ਨੇੜੇ ਹੀ ਮੁੜ ਕੇ ਆਈਏ ਜੀ, ਕੁਛ ਨਹੀਂ ਪਤਾ ਹਜੇ।
ਜਸ਼ਮਨ ਕੁਛ ਕਰਨ ਨੂੰ ਕਹਿੰਦਾ, ਉਹਦਾ ਕਰਾ ਲੈਣਾ ਜੇ ਖੁਸ਼ ਰਹੂਗਾ ਤਾਂ, ਜੇ ਹੈਪੀ ਰਹੂਗਾ।
ਅੱਛਾ ਜੀ, ਜੇ ਹੈਪੀ ਰਹੋ ਹਨਾ, ਕਿਉਂਕਿ ਅੱਜ ਹੈਪੀ ਨਿਊ ਇਅਰ ਇਸ ਲਈ ਬਣਾਇਆ ਹੈ ਨਾ ਜਸ਼ਮਨਪ੍ਰੀਤ।
ਹਾਂ, ਨਵੇਂ ਸਾਲ ਤੇ ਇਹਨੂੰ ਕਿਹਾ ਵੀ ਖੁਸ਼ ਹੋ।
ਹਾਂਜੀ ਹਾਂਜੀ, ਇਸ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ ਜੀ।
ਇਹਨੂੰ ਇੱਥੋਂ ਇੱਥੋਂ ਆਪਾਂ ਮੁੜ ਜੰਨੇ ਨੇ ਪੁੱਤ, ਉੱਚਾ ਪਿੰਡ ਆ ਗਿਆ ਦੇਖ ਲਾ। ਇੱਥੋਂ ਫਤਿਹਗੜ੍ਹ ਸਾਹਿਬ ਨੂੰ ਆਪਾਂ ਥੱਲੇ ਜੀ ਕਰਨ ਲੈ ਜਾਂਦੇ ਆ।
ਉੱਚਾ ਪਿੰਡ ਸੰਘੇਲ, ਇੱਥੋਂ ਮੁੜਦੇ ਹੁੰਨੇ ਆਪਾਂ ਫਤਿਹਗੜ੍ਹ ਸਾਹਿਬ ਨੂੰ ਜੀ।
ਹਾਂ, ਇੱਥੇ ਵੀ ਅਜਾਇਬ ਘਰ ਬਣਿਆ ਹੋਇਆ।
ਅੱਛਾ ਜੀ,
ਹਾਂ, ਇੱਥੇ ਪੁਰਾਤਨ ਸਮਾਨ ਬਹੁਤ ਨਿਕਲਿਆ ਸੀ ਨਾ, ਇਹ ਉੱਚਾ ਪਿੰਡ ਆ ਕਾਫੀ ਉੱਚਾ ਬਣਿਆ।
ਹਾਂਜੀ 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 ਹਾਂਜੀ।
ਬਸ ਹੋਰ ਪੁੱਤ ਆਪਾਂ ਨੂੰ ਪੰਦਰਾਂ ਵੀਹ ਮਿੰਟ ਲੱਗਣੇ ਹੁਣ ਤਾਂ ਜਾਣ ਨੂੰ ਬਸ। ਹੂੰ, ਇੱਥੇ ਆਪਾਂ ਟੂਲ ਕਰਾ ਲਈਏ, ਰੀਚਾਰਜ ਤਾਂ ਕਰਾਇਆ ਹੋਇਆ ਸੀ ਨਾ। ਜਸ਼ਮਨ ਨੂੰ ਕਾਹਲੀ ਹੋਈ ਪਈ ਆ ਜਾਣ ਦੀ ਹੁਣ। ਜਸ਼ਮਨ ਆਬਵੀਅਸਲੀ ਇੰਗਲਿਸ਼ ਵੱਧ ਬੋਲਦਾ ਬੰਦਾ।
ਆਬਵੀਅਸਲੀ।
ਹਾਂਜੀ, ਆਪਾਂ ਆ ਗਏ ਖਰੜ ਤੇ ਇੱਥੋਂ ਮੇਰੇ ਚੜ੍ਹ ਕੇ ਮਤਲਬ ਦਸ ਕੁ ਮਿੰਟ ਲੱਗਣੇ।
ਹਾਂਜੀ, ਅਸੀਂ ਆ ਗਏ ਅਲਾਂਟੇ। ਪਹਿਲਾਂ ਤਾਂ ਬਾਹਰ ਪਾਰਕਾਂ ਦੀ ਸੋਚੀ ਸੀਗੀ, ਪਰ ਉੱਥੇ ਬਿਲਕੁਲ ਵੀ ਜਗ੍ਹਾ ਨਹੀਂ ਲਾਉਣ ਦੀ। ਦੁਬਾਰਾ ਉੱਪਰ ਜੀ ਘੁਮਾ ਕੇ ਲੈ ਗਏ, ਪੰਦਰਾਂ ਵੀਹ ਮਿੰਟ ਲੱਗੇ ਸਾਨੂੰ ਤਾਂ ਜਾ ਕੇ ਕਿਤੇ ਹੋਣੀ ਆ। ਬਹੁਤ ਰਸ਼ ਆ ਜ਼ਿਆਦਾ ਅੱਜ ਅਲਾਂਟੇ 'ਚ ਵੀ।
ਤੇ ਜਸ਼ਨ ਤੇ ਦਵਾਈ ਲਿਆ ਰਹੀ ਮੈਡੀਕਲ।
ਹੂੰ ਦਵਾਈ ਵੀ ਲੈਣੀ ਸੀ ਕਿ ਇਹਨੂੰ ਉਲਟੀਆਂ ਲੱਗ ਗਈਆਂ, ਘਬਰਾਹਟ ਹੋਣ ਲੱਗ ਗਈ, ਤੇ ਮੈਡੀਕਲ ਤੋਂ ਜਾ ਕੇ ਦਵਾਈ ਲੈ ਕੇ ਆਏ। ਚਲੋ ਉਹਦਾ ਨੇੜੇ ਮਿਲ ਗਿਆ ਕੁਦਰਤੀ ਸਾਨੂੰ ਮੈਡੀਕਲ ਸਟੋਰ, ਇਹਨੂੰ ਦਵਾਈ ਦੇਤੀ ਆ।
ਹਮ ਸਹੀ। ਹਾਂਜੀ,
ਗੱਡੀ ਕਰਦੇ ਕਿਤੇ ਪਾਰਕ। ਨੰਬਰ ਯਾਦ ਰੱਖਿਓ ਮੁੰਡਿਓ।
ਦਵਾਈ ਮੈਡੀਕਲ ਵੀ ਔਖਾ ਹੀ ਲੱਭਿਆ ਇੱਥੇ ਤਾਂ, ਨੇੜੇ ਤਾਂ ਹੈ।
ਮੈਡੀਕਲ ਬਹੁਤ ਔਖਾ। ਹਾਂਜੀ, ਆਪਾਂ ਪਹੁੰਚ ਗਏ ਅਲਾਂਟੇ, ਗੱਡੀ ਕਰਤੀ ਪਾਰਕ। ਜਸ਼ਨ ਵੀ ਥੋੜਾ ਹੁਣ ਠੀਕ ਫੀਲ ਕਰ ਰਹੇ ਆ ਬਾਹਰ ਆ ਕੇ।
ਠੀਕ ਫੀਲ ਹੋ ਰਿਹਾ।
ਹਾਂ, ਘਬਰਾਹਟ ਹੋ ਰਹੀ ਸੀ ਪਹਿਲਾਂ ਉੱਥੇ ਨੂੰ। ਆ ਦੇਖੋ ਜੀ, ਰਸ਼ ਹੈਗਾ ਪਿੱਛੇ ਬਹੁਤ ਜ਼ਿਆਦਾ, ਰਸ਼ ਹੈਗਾ ਬਹੁਤ ਜ਼ਿਆਦਾ ਉਰੇ ਅਲਾਂਟੇ ਦੇ ਵਿੱਚ। ਨਵੇਂ ਸਾਲ ਮਨਾਉਣ ਲਈ ਦੁਨੀਆ ਕਾਫੀ ਇੱਥੇ ਆਈ ਹੋਈ ਆ। ਲਓ ਜੀ। ਹਾਂਜੀ, ਦੇਖੋ ਲੱਗੀਆਂ ਰੌਣਕਾਂ, ਬਹੁਤ ਜ਼ਿਆਦਾ ਰਸ਼ ਆ। ਜਸ਼ਨ ਪੂਰਾ ਹੈਪੀ ਆ। ਇਹਦੀ ਇੱਕ ਡਿਮਾਂਡ ਹੁਣ ਇਹਦੀ ਪੂਰੀ ਕਰਕੇ ਲੈ ਕੇ ਆਉਂਦੇ ਆ। ਉੱਧਰ ਲੈ ਕੇ ਚੱਲਦੇ ਆ, ਦੇਖਦੇ ਆ ਕਿ ਡਿਮਾਂਡ ਇਹਦੀ ਕੀ ਆ।